ਵੀ ਉਹ ਨਾਲੇ ਤਾਂ ਵੀ ਹਨਾ ਡ੍ਰਿਲ ਕੋ ਜਿਆਦਾ ਕਰਦੇ ਆਗੇ ਤੇ ਨਾਲ ਇਹਨਾਂ ਉਹਨਾਂ ਦੀ ਪੀਤੀ ਵੀ ਜਿਆਦਾ ਤਾਂ ਹੁੰਦੀ ਆ ਜਿਵੇਂ ਕੁੜੀਆਂ ਨੇ ਜਿਆਦਾ ਹੀ ਗਾਵਾਂ ਕਰਦੇ ਆ ਜੇ ਬਰਸਾ ਦੇ ਵਿੱਚ ਸੜਕਾਂ ਕ ਸਾਫ ਸੀ ਕੋਈ ਨਾ ਸੜਕ ਤੇ ਕੋਈ ਬੋਰੀ ਸੀ ਨਾ ਕੁਕਰੀ ਲਈ ਹੁੰਦੀ ਨਾ ਕੁਝ ਮੁਗਿਆ ਰਾਇ ਸੀ ਬਸ ਸਟਾਈਲ ਪਾਉਣ ਦੀ ਬਾਤ ਬਹੁਤ ਮੰਦ ਭਾਗੀ ਘਟਣਾ ਹੋਈ ਹੈ ਜਿਹੜੀ ਬੱਚਿਆਂ ਦੇ ਨਾਲ ਹੁਕੀ ਅੱਜ ਜੋਕਰ ਨੰਬਰ ਫਰੀ ਮੜੀ ਬਪਰੀਆ ਪਰ ਅਸੀਂ ਸਾਰਾ ਬੱਚਿਆਂ ਨੂੰ ਪੂਰੀ ਚੰਗੀ ਤਰ੍ਹਾਂ ਦੇਖਭਾਲ ਕਰ ਰਹੇ ਹਾਂ ਪਤਾ ਲੱਗਿਆ ਕਿ ਉਹਨੇ ਡਰਿੰਕ ਕੀਤੀ ਹੋਈ ਸੀ ਜੇਕਰ ਉਹਨੇ ਡਰਿੰਕ ਕੀਤੀ ਹੋਈ ਸੀ ਤਾਂ ਉਹ ਸਹਾਰਸਤ ਦੇ ਵਿੱਚ ਲਿਆ ਹੋਇਆ ਉਹਦਾ ਮੈਡੀਕਲ ਕਰਵਾਇਆ ਜਾਊਗਾ ਬਾਕੀ ਦਾ ਉਹਦੇ ਜੋ ਬਣਦੀ ਹੈ ਕਾਰਵਾਈ ਕੀਤੀ ਜਾਊ ਕਿਸੇ ਪ੍ਰਕਾਰ ਦੀ ਕੋਈ ਟੈਲ ਨਹੀਂ ਦਿੱਤੀ ਜਾਏ ਸਾਨੂੰ ਤਾਂ ਬਾਅਦ ਦੇ ਵਿੱਚ ਕਾਲ ਆਈ ਹੈਗੀ ਵੀ ਬਸ ਬੱਚਿਆਂ ਵਾਲੀ ਗੱਲ ਤੀ ਅਸੀਂ ਜਦੋਂ ਇੱਥੇ ਪਹੁੰਚੇ ਆ ਉਹਦੋਂ ਤੱਕ ਬੱਚਿਆਂ ਨੂੰ ਹਸਪਤਾਲ ਵਗੈਰਾ ਲੈ ਕੇ ਜਾ ਚੁੱਕੇ ਸੀਗੇ ਅਸ ਬਹੁਤ ਜ਼ਿਆਦੇ ਦੇ ਸੀਗੇ ਤੇ ਉਥੋਂ ਸਾਈਡਾ ਹੁੰਦੀ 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 ਜਮਾਂ ਜੇ ਕੁੜੀ ਆ ਗਈ ਤੇ ਬੱਚ ਪਲਟ ਗਿਆ ਤੇ ਨਰ ਡਰਾਈਵਰ ਨੂੰ ਕਾਬੂ ਕੀਤਾ ਹੋਇਆ ਉਹਨੇ ਕਿਹਾ ਉਹ ਜਦ ਦੀ ਹੈ ਵੀ ਸ਼ਰਾਬ ਪੀਤੀ ਆ ਮੈਂ ਉਹਦਾ ਮੈਡੀਕਲ ਕਰਾਉਣਾ ਤੇ ਸੱਚੇ ਹਸਪਤਾਲ ਦੇ ਵਿੱਚ ਭੇਜ ਦਿੱਤੇ ਗਏ ਨੇ ਕੀਤੀ ਸੀ ਜੀ ਸਰ ਕੋਲੇ ਕਿਹਦੇ ਕੋਲੇ ਕਿਹੜੇ ਸਰ ਕੋਲੇ ਕੈਂਪੇਨ ਮੈਨੇਜਰ ਸਰ ਕੋਲੇ ਕੀਤੀ ਸੀ ਜੀ ਤੇ ਕੀ ਕਿਹਾ ਸੀ ਤੁਸੀਂ ਉਹਨਾਂ ਨੂੰ ਸਰ ਉਹਨੇ ਕਿਹਾ ਸੀ ਜੀ ਵੀ ਸਰ ਸਾਡੇ ਵੀ ਡਰਾਈਵਰ ਅੰਕਲ ਆ ਵੀ ਉਹ ਨਾਲੇ ਤਾਂ ਵੀ ਹਨਾ ਡ੍ਰਿੰਕ ਉਹ ਜ਼ਿਆਦਾ ਕਰਦੇ ਆਗੇ ਤੇ ਨਾਲੇ ਨਾ ਉਹਨਾਂ ਦੀ ਪੀਤੀ ਵੀ ਜ਼ਿਆਦਾ ਤਾਂ ਹੁੰਦੀ ਆ ਹਲੋ ਕੁੜੀਆਂ ਨੇ ਜ਼ਿਆਦਾ ਹੀ ਗਾਵਾ ਗਾਉਂਦੇ ਆ ਜੇ ਬੱਸਾਂ ਦੇ ਵਿੱਚ ਤੇ ਕੋਈ ਐਕਸ਼ਨ ਨਹੀਂ ਸੀ ਲਿਤਾ ਗਿਆ ਜੀ ਇੱਕ ਮਿੰਟ ਬੇਟਾ ਕੀ ਨਾਮ ਤੁਹਾਡਾ ਕਿਹੜਾ ਬੇਟਾ ਕਿਵੇਂ ਆਸਾ ਵਾਪਰਿਆ ਕਿਵੇਂ ਕੀ ਗੱਲਬਾਤ ਬਣੀ ਉਨੇ ਉਨੇ ਨਾਲ ਕੁਝ ਹੋ ਗਿਆ ਰਿਹਾ ਸੀ ਬਸ ਟਾਈਮ ਪੜ੍ਹਦੇ ਬਾਅਦ ਨੇ ਕਿ ਜਿਹੜਾ ਡਰਾਈਵਰ ਸੀ ਉਹਦੀ ਪਤਾ ਲੱਗਿਆ ਸ਼ਰਾਬ ਪੀਤੀ ਸੀ ਸਹੀ ਹੈ ਇਹ ਗੱਲ ਨਹੀਂ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਉਹਦੀ ਸ਼ਰਾਬ ਤੇ ਇਸ ਕਰਕੇ ਸਕੂਲ ਨੂੰ ਸ਼ਿਕਾਇਤ ਨਹੀਂ ਕੀਤੀ ਇਸ ਗੱਲ ਦੀ ਡਰ ਕਾ ਦਾ ਪੁੱਤ ਆਪਣੀ ਜ਼ਿੰਦਗੀ ਨੂੰ ਕਾਹਦਾ ਡਰਨ ਦਾ ਘਰੇ ਮਾਂ ਪਿਓ ਨੂੰ ਨਹੀਂ ਦੱਸ ਸਕਦੇ ਵੀ ਹੋ ਜਾ ਤਾਂ ਤੇ ਉਹਨਾਂ ਨੇ ਵੀ ਨਹੀਂ ਕੋਈ ਗੱਲ ਸਕੂਲ ਨਾਲ ਕੀਤੀ ਤੇ ਤੁਹਾਡੇ ਸੱਟ ਕਿੰਨੀ ਕਾ ਕਿੰਨੇ ਬੱਚੇ ਸੀਗੇ ਟੋਟਲ ਬਤਵਸਲ ਦੇ ਵਿੱਚ ਹਜੀ ਤੇ ਪਿੰਡਾ ਜੀ 40 ਨਾਲੇ ਕਹਿੰਦੇ 40 ਬੱਚੇ ਸੀਗੇ ਚਾਹਦੇ ਲੋਕ ਚਾਲ 40 ਬੱਚੇ ਨੇ ਠੀਕ ਤੇ 60 ਸੀਰੀਅਸ ਕਿੰਨੇ ਬੱਚਿਆਂ ਦੇ ਸੀਰੀਅਸ ਕਿੰਨੇ ਕਹਿੰਦੇ ਸੀਰੀਅਸ ਤੇ 50 ਕਿੱਥੇ ਕਿੱਥੋਂ ਦੇ ਰਹਿਣ ਵਾਲੇ ਸੀ ਬਤਵਸਲੇ ਤੇ ਪਤਨੀ ਛੋਟੀ ਬੱਚੇ ਨੇ ਫਸਾ ਨਾਮ ਬਲਾਸਪੁਰ ਤਰਕੁਰ ਕੋਟੇ ਨਾ ਪਿੰਡਾ ਸਕੂਲ ਕੱਡੇ ਦੀ ਬੱਸ ਸੀਗੀ ਇਹ ਸਰਕਾਰੀ ਸਕੂਲ ਦੀ ਬੱਸ ਭਗਵੰਤ ਮਾਨਾ ਦੇ ਸੀ ਕੀ ਮੰਗ ਕਰਦੇ ਭਗਵੰਤ ਮਾਨ ਜੀ ਤੋਂ ਵੀ ਜਿਹੜੇ ਇਹ ਜਿਹੇ ਹਾਲਾਤ ਦੇ ਵਿੱਚ ਡਰਾਈਵਰ ਰੱਖਿਆ ਕੀ ਕਹਿਣਾ ਚਾਹੂੰਗਾ ਤੁਹਾਨੂੰ ਉਹਨਾਂ ਨੂੰ ਚਾਹੀਦਾ ਜਵਾਬਾਂ ਦਾ ਕੀ ਗੱਲ ਤੋਂ ਗੱਲ ਲੱਗੀ ਇਹ ਤਾਂ ਮੁੰਡੇ ਨੇ ਸ਼ਰਾਬ ਹੀ ਲੈ ਲਈ ਨਹੀਂ ਸ਼ਰਾਬ ਮੈਮ ਕੀ ਨਾਮ ਹੈ ਜੀ ਦਾ ਪ੍ਰਿੰਸੀਪਲ ਐਸ.ਓ.ਈ. ਨਿਹਾਲ ਸਿੰਘ ਦਾ ਕਿਹੜੇ ਸਕੂਲ ਦੇ ਪ੍ਰਿੰਸੀਪਲ ਉਹ ਐਸ.ਓ.ਈ. ਨਿਹਾਲ ਸਿੰਘ ਮੈਮ ਅੱਜ ਇੱਕ ਹਾਦਸਾ ਹੋਇਆ ਬੱਚਿਆਂ ਦਾ ਸਕੂਲ ਬੱਸ ਬਲਾਸਪੁਰ ਤੋਂ ਰਾਮਾ ਰੋਡ ਤੇ ਪਲਟੀ ਹੋਰ ਬੱਚਿਆਂ ਦੇ ਸੱਟਾਂ ਵੱਜੀਆਂ ਤੇ ਹੁਣ ਤੁਸੀਂ ਬੱਚਿਆਂ ਦੀ ਹਾਲਾਤ ਜਾਣੇ ਕਿਹੋ ਜਿਹੇ ਹਾਲਾਤ ਬੱਚਿਆਂ ਦੇ ਕਿਵੇਂ ਨੇ ਬੱਚੇ ਬਹੁਤ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਬੱਚਿਆਂ ਦੇ ਨਾਲ ਹੋਈ ਅੱਜ ਪਰ ਜੋ ਅਸੀਂ ਡਾਕਟਰਸ ਤੋਂ ਫੀਡਬੈਕ ਸਾਨੂੰ ਮਿਲੀ ਹੈ ਪਲੱਸ ਸਾਡੇ ਐਸਐਮਓ ਡਾਕਟਰ ਵੀ ਸੈਕਿੰਡ opinion ਦੇ ਕੇ ਗਏ ਹੈ ਸਾਰੇ ਬੱਚੇ ਠੀਕ ਹੈ ਹੈਡ ਇੰਜਰੀ ਐਬਡੋਮਨ ਇੰਜਰੀ ਇਸ ਤਰ੍ਹਾਂ ਦੀ ਜਾਂ ਬੋਨ ਇੰਜਰੀ ਦੀ ਰਿਪੋਰਟ ਨਹੀਂ ਆਈ ਹੈ ਥੋੜੀ ਬਹੁਤ ਲਿੰਸ ਤੇ ਸਵੇਲਿੰਗ ਵਗੈਰਾ ਆਈ ਹੈ ਬਟ ਓਵਰঅল ਅਸੀਂ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਬੱਚੇ ਠੀਕ ਠਾਕ ਹੈ ਮੈਡਮ ਜਿਹੜਾ ਤੁਹਾਡੇ ਬੱਸ ਦਾ ਡਰਾਈਵਰ ਸੀ ਉਹ ਡਰਿੰਕਡ ਸੀਗਾ ਔਰ ਬੱਚੇ ਕਹਿੰਦੇ ਵੀ ਉਹ ਪਹਿਲਾਂ ਵੀ ਡਰਿੰਕ ਕਰਦਾ ਔਰ ਅੱਜ ਵੀ ਬਹੁਤ ਓਵਰ ਉਹਦੀ ਡਰਿੰਕ ਕੀਤੀ ਸੀ ਸਰ ਇਹ ਚੀਜ਼ ਸਾਡੇ ਕੋਲ ਜਿਵੇਂ ਤੁਹਾਡੇ ਕੋਲ ਆਈ ਹੈ ਅੱਜ ਹੀ ਸਾਡੇ ਕੋਲ ਆਈ ਹੈ ਅਗਰ ਪਹਿਲਾਂ ਆਈ ਹੁੰਦੀ ਤਾਂ ਸਾਡੀ ਇਹ ਬਕਾਇਦਾ ਸਰਕਾਰੀ ਨੋਰਮਸ ਦੇ ਅਕੋਰਡਿੰਗ ਬੈਂਸ ਪਾਸ ਹੋਈਆਂ ਹੋਈਆਂ ਤੇ ਸਾਰੇ ਨੋਰਮਸ ਫੋਲੋ ਕਰਨੇ ਅਸੀਂ ਰੂਲਸ ਦੇ ਅਕੋਰਡਿੰਗ ਹੀ ਚੱਲਦੇ ਹਾਂ ਕਿ ਸਾਡੇ ਕੋਲ ਪਹਿਲਾਂ ਇਸ ਤਰ੍ਹਾਂ ਦੀ ਡਰੰਕਡ ਵਾਲੀ ਕੋਈ ਗੱਲ ਨਹੀਂ ਆਈ ਅਗਰ ਆਈ ਹੁੰਦੀ ਤਾਂ ਤੁਰੰਤ ਉਦੋਂ ਹੀ ਐਕਸ਼ਨ ਲਿਆ ਜਾਣਾ ਸੀ ਜੇ ਅੱਜ ਗੱਲ ਆਈ ਹੈ ਤਾਂ ਅੱਜ ਤੁਰੰਤ ਐਕਸ਼ਨ ਲਿਆ ਜਾ ਰਿਹਾ ਹੈ ਮੈਡਮ ਅਸੀਂ ਇੱਕ ਉਹਨੂੰ ਸਵਾਲ ਕੀਤਾ ਹੈ ਡਰਾਈਵਰ ਨੂੰ ਤੁਹਾਡੇ ਕੋਲ ਲਾਇਸੈਂਸ ਹੈ ਉਹ ਉਹ ਕਹਿੰਦਾ ਮੇਰੇ ਕੋਲੇ ਕਮਰਸ਼ੀਅਲ ਹੈਵੀ লাইসেনਸ ਨਹੀਂ ਹੈਗਾ ਲਾਈਟ ਬੇਟ লাইসেনਸ ਹੈ ਕਿ ਉਹ ਤੁਸੀਂ ਸਾਰੀਆਂ ਉਹਦੀਆਂ ਜਿਹੜੀਆਂ ਸ਼ਰਤਾਂ ਸੀ ਪੂਰੀਆਂ ਕੀਤੀਆਂ ਸੀ ਚੈੱਕ ਕੀਤੀਆਂ ਸੀਗੇ ਸਰ ਸਾਡੇ ਰਿਕਾਰਡ ਦੇ ਵਿੱਚ ਉਹ ਸ਼ਰਤਾਂ ਸਾਰੀਆਂ ਮੌਜੂਦ ਨੇ ਦਰਜ ਨੇ ਤੇ ਹੁਣ ਤੁਸੀਂ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ ਆਪਦੇ ਡਰਾਈਵਰ ਖਿਲਾਫ ਸਰ ਇਹ ਤਾਂ ਸਾਰੇ ਵਿਭਾਗ ਦੇ ਅਫੀਸਰ ਸਾਹਿਬਾਨ ਨੂੰ ਸਾਡੇ ਵੱਲੋਂ ਜੋ ਐਕਚੁਅਲ ਰਿਪੋਰਟ ਹੋਏਗੀ ਉਹ ਦਿੱਤੀ ਜਾਊਗੀ ਔਰ ਪੂਰਾ ਸਹਿਯੋਗ ਦਿੱਤਾ ਜਾਊਗਾ ਕਾਰਵਾਈ ਦੇ ਵਿੱਚ ਬੱਚਿਆਂ ਨੇ ਦੱਸਿਆ ਵੀ ਅਸੀਂ ਤੁਹਾਡੇ ਕੈਂਪਸ ਮੈਨੇਜਰ ਨੂੰ ਵੀ ਇਹਦੀਆਂ ਸ਼ਿਕਾਇਤਾਂ ਕੀਤੀਆਂ ਸੀਗੀਆਂ ਵੀ ਉਹਨੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਕਿ ਉਹਦੇ ਖਿਲਾਫ ਵੀ ਕੋਈ ਕਾਰਵਾਈ ਕਰੋ ਸਰ ਇਹ ਗੱਲ ਵੈਰੀਫਾਈ ਕੀਤੀ ਜਾਊਗੀ ਅਗਰ ਸਹੀ ਨਿਕਲਦੀ ਹੈ ਤਾਂ ਡੈਫੀਨਿਟਲੀ ਕਾਰਵਾਈ ਕੀਤੀ ਜਾਊਗੀ ਆਹ ਦੇਖੋ ਤੁਹਾਡੇ ਬੱਚਿਆਂ ਦਾ ਹਾਦਸਾ ਹੋਇਆ ਤੇ ਕਿਵੇਂ ਬੱਚੇ ਠੀਕ ਨੇ ਪਹਿਲਾਂ ਇਹ ਦੱਸੋ ਹਾਂਜੀ ਬਸ ਬੱਚੇ ਠੀਕ ਨੇ ਕੋਸਕ ਤੇ ਲੱਗੀ ਆ ਸਰ ਕੀ ਦੱਸਿਆ ਬੱਚਿਆਂ ਨੇ ਵੀ ਕਿਹਦੀ ਗਲਤੀ ਸੀ ਹਈ ਸੀਗੀ ਬਸ ਵਧੀਆ ਸਾਫ਼ ਸੀ ਡਿਲੀਜੈਂਸੀ ਵਸ ਪੜ ਗਈ ਕੋਈ ਕਾਰਨ ਤਾਂ ਬਣਿਆ ਹੀ ਹੋਊਗਾ ਬੱਚੇ ਦੱਸ ਰਹੇ ਨੇ ਮਹਿਲਾ ਵੀ ਦੱਸਦੇ ਨੇ ਅਸੀਂ ਗੌਰ ਨਹੀਂ ਕੀਤੀ ਕੀ ਗਏ ਨੇ ਕਿ ਕਿਰਾਏ ਪਿੰਦੇ ਤੇ ਕਦੇ ਸਕੂਲ ਨੂੰ ਸ਼ਿਕਾਇਤ ਨਹੀਂ ਕੀਤੀ ਉਸ ਗੱਲ ਦੇ ਮਸਾਇਲ ਕਰਨ ਕਿ ਸਾਰਾ ਗਰੀ ਹੋ ਹੈਗੇ ਇੰਨਾ ਟਾਈਮ ਹੀ ਨਹੀਂ ਹੁੰਦਾ ਗਾਹ ਦਾ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਰਦੇਗੇ ਵੀ ਗਲਤੀ ਹੈ ਕਿ ਡਰਾਈਵਰ ਦੀ ਡਰਾਈਵਰ ਨੂੰ ਕੁਝ ਮਾੜਾ ਫਟ ਸਜ਼ਾ ਹੋਣੀ ਚਾਹੀਦੀ ਹੈ ਕਿ ਫਿਰ ਥੋੜੇ ਹੁੰਦਾ ਕੱਲੇ ਕੱਲੇ ਬੱਚੀ ਹੈਗੇ ਹਾਰਾ ਕੇ ਦੇਖਣਾ ਵੀ ਜੇ ਇਹ ਚੱਲ ਉਹ ਜੇ ਤਾਂ ਬਚਾਉਗਾ ਵੀ ਜੇ ਜ਼ਿਆਦਾ ਸ਼ੱਕ ਵਿੱਚ ਲੱਗ ਜਾਂਦੀ ਵਿੱਚ ਕਿਸੇ ਦਾ ਵਿੱਚ ਦਾ ਨੁਕਸਾਨ ਹੋ ਜਾਂਦਾ ਫਿਰ ਕੀ ਕਰਦੇ ਕਿੰਨੇ ਕ ਬੱਚੇ ਸੀਰੀਅਸ ਸੀਰੀਅਸ ਕੁਸਤਾ ਜਾਈ ਤੁ ਚਲੇ ਗਏ ਕੋਸਾ ਪਏ ਕੋਈ ਪਤਾ ਕਿੱਧਰ ਦੇ ਕਮਰੇ ਤੇ ਨੇ ਕੋਸਾ ਲੈਣੇ ਗਿਆ ਤਾਂ ਬੱਚਾ ਬਿਲਕੁਲ ਕਿਸੇ ਦਾ ਇਹ ਬੱਚਾ ਇਹ ਦੇਖ ਲੋ ਕਿ ਲਾਇਏ ਤੇ ਰਾਤ ਘੜੀਏ ਇਹ ਤਾਂ ਕਹਿ ਰਹੇ ਬਹੁਤ ਬਾਰੇ ਇਹ ਵਸੂ ਨਹੀਂ ਤੁਮ ਨੂੰ ਬੋਲਿਆ ਤਨਵਾਰ ਸੰਗੀਤ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਬੱਚਾ ਕਿਵੇਂ ਹਾਸਾ ਵਾਪਰਿਆ ਡਰਾਈਵਰ ਅਸਰ ਸਾਡੀ ਬੈਟਰ ਡਰਿੰਕ ਕੀਤੀ ਸੀ ਪਹਿਲਾਂ ਵੀ ਪਿੰਡ ਕਰਦਾ ਡਰਿੰਕ ਪਹਿਲਾਂ ਕੋਈ ਸ਼ਿਕਾਇਤ ਨਹੀਂ ਕੀਤੀ ਪਹਿਲਾਂ ਪਤਾ ਹੀ ਨਾ ਦੱਸਿਆ ਜਦੋਂ ਤੁਸੀਂ ਚੜ੍ਹੇ ਉਦੋਂ ਤੁਹਾਨੂੰ ਪਤਾ ਨਹੀਂ ਮਹਿਸੂਸ ਨਹੀਂ ਹੋਇਆ ਵੀ ਇਹੇ ਸ਼ਰਾਬ ਪੀਤੀ ਅੱਜ ਤੇਜ਼ ਰਫਤਾਰ ਸੀ ਬੱਸ ਉਹਦੀ ਚੱਲ ਲੈ ਜੀ ਤੇ ਤੁਹਾਡੇ ਸੱਟ ਕਿੱਥੇ ਲੱਗੀਆਂ ਸਰ ਸਰ ਬੈਕ ਕਿ ਪੇਪਰ ਵਗੈਰਾ ਸੀ ਅੱਜ ਤੁਹਾਡਾ ਕਿਹੜੀ ਕਲਾਸ ਦਾ ਅਕਾਡਮ ਕਿੰਨੇ ਮਰ ਪੇਪਰ ਸੀ ਅੱਜ ਤੁਹਾਡਾ ਛੜ ਪੇਪਰ ਸੀ ਸਰ ਓਕੇ ਤੇ ਕਿੰਨੇ ਕ ਬੱਚੇ ਸੀਗੇ ਬੱਸ ਦੇ ਵਿੱਚ ਸਰ 30 ਸਰ 30 ਕਿੰਨੇ ਕ ਜਨਰ ਦੇ ਸੱਟਾਂ ਲੱਗੀਆਂ ਹੁਣ ਤੁਹਾਡੇ ਕੋਲੇ ਕੋਈ ਸਕੂਲ ਮੈਨੇਜਮੈਂਟ ਇੱਥੇ ਆ ਪਹੁੰਚੀ ਕਿ ਨਹੀਂ ਪਹੁੰਚੀ ਪਤਾ ਲੈਣ ਨੂੰ ਸਰ ਆਇਆ ਸਰ ਅੱਛਾ ਜੀ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸਰ ਉਹਨਾਂ ਨੂੰ ਡਰਾਈਵਰ ਦੀ ਸਰ ਫਟਵਾਲ ਕੀਤੀ ਜਾਵੇ ਸਰ ਬੱਚੇ ਜਦੋਂ ਹਾਦਸਾ ਵਾਪਰਿਆ ਕੀ ਕਾਰਨ ਬਣਿਆ ਹਾਦਸੇ ਬਸ ਅਸੀਂ ਟ੍ਰੈਵਲਕਾਰ ਦੁਨਤੀ ਸੀ ਬਾਜ਼ਾਰ ਦੇ ਮੁੱਢੇ ਕੋਈ ਗੱਡੀ ਗੱਡੀ ਨਹੀਂ ਹੁੰਦੀ ਸੀ ਜਨ ਕਿ ਸਿੱਧਾ ਜਨ ਕਿ ਜਿਹਨੂੰ ਵਾਸਰ ਆਉਗੀ ਸੀ ਨਾ ਤਾਂ ਵੀ ਸੀ ਡਰਾਈਵਰ ਵੀ ਤੇ ਜਦੋਂ ਡਰਾਈਵਰ ਬ੍ਰਾਹਸ ਟਿੱਡੀ ਹੋਣਾ ਕਿ ਡਰਾਈਵਰ ਨੂੰ ਆ ਕੇ ਮਾਰੇ ਵੀ ਅਕਰ ਬਾਸ ਟਿੱਡੀ ਹੋਣ ਲੱਗੀ ਆ ਬਈ ਤੁਸੀਂ ਮਾੜਾ ਰੋਡ ਤੇ ਜਿਹੜਾ ਰੋਡ ਥੱਲੇ ਆ ਗਈ ਮਿੱਟੀ ਤੇ ਡਰਾਈਵਰ ਨੇ ਗੌਰ ਨਹੀਂ ਕੀਤੀ ਕਿ ਬਸ ਥੱਲੇ ਪਾਣੀ ਨਹੀਂ ਤੁਹਾਨੂੰ ਪਹਿਲਾਂ ਪਤਾ ਨਹੀਂ ਲੱਗੇ ਜੇ ਤੁਸੀਂ ਬਸ ਚੜ੍ਹਨ ਲੱਗੇ ਵੀ ਇਹਦੀ ਸ਼ਰਾਬ ਪੀਤੀ ਆ ਉਦੋਂ ਨਹੀਂ ਪਤਾ ਲੱਗਿਆ ਕਿ ਕਿੰਨੇ ਕਿ ਬੱਚੇ ਸੀਗੇ ਬਸ ਦੇ ਵਿੱਚ ਬਸ ਮੈਂ ਤਾਂ 30 ਵੀ ਜਾਣੇ ਸੀ 25 ਵੀ ਤੇ ਕਿੰਨੇ ਕਿ ਬੱਚੇ ਸੀਰੀਅਸ ਨੇ 7-8 ਤਾਂ ਯਾਨੀ ਕਿ ਹੈਗੇ ਆ ਜੀ ਇਹਨਾਂ ਦੇ ਪਾਸੇ ਹੀ ਇਹ ਇਹ ਪਹਿਲਾਂ ਵੀ ਕਦੇ ਸ਼ਰਾਬ ਪੀਂਦਾ ਸੀ ਡਰਾਈਵਰ ਕਦੇ ਸਕੂਲ ਨੂੰ ਸ਼ਿਕਾਇਤ ਨਹੀਂ ਕੀਤੀ ਇਹਦੀ ਕੀਤੀ ਸੀਗੀ ਇੱਕ ਦੋ ਵਾਰ ਤੇ ਫਿਰ ਉਹਨਾਂ ਨੇ ਕੋਈ ਗੌਰ ਨਹੀਂ ਕੀਤਾ ਨਹੀਂ ਕਿਹਾ ਸੀਗਾ ਫਿਰ ਹੱਟ ਗਿਆ ਦਾ ਇੱਕ ਅੱਜ ਥੋੜੀ ਜਿਹੀ ਇਹਦੀ ਜ਼ਿਆਦਾ ਟੁੱਟੀ ਸੀ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਕੀ ਕਾਰਵਾਈ ਹੋਣੀ ਚਾਹੀਦੀ ਸਜ਼ਾ ਹੋਣੀ ਸਾਬ ਇੱਕ ਬੱਸ ਹਾਸਾ ਵਾਪਰਿਆ ਤੁਸੀਂ ਮੌਕੇ ਤੇ ਪਹੁੰਚੇ ਬੱਚਿਆਂ ਦਾ ਹਾਲ ਚਾਲ ਜਾਣਨਾ ਹੈ ਪਹਿਲਾਂ ਤੇ ਇਹ ਦੱਸੋ ਵੀ ਬੱਚਿਆਂ ਦੀ ਹਾਲਤ ਕਿਹੋ ਜਿਹੀ ਹੈ ਬੱਚਿਆਂ ਦੀ ਹਾਲਤ ਠੀਕ ਆ ਮੈਂ ਸਾਰੇ ਬੱਚਾ ਨੂੰ ਮਿਲਿਆ ਵਿజిਟ ਕੀਤਾ ਬਕੈਦਾ ਔਰ ਜੋ ਇਹ ਘਟਨਾ ਵਾਪਰੀ ਆ ਬਹੁਤ ਮੰਦਭਾਗੀ ਘਟਨਾ ਵਾਪਰੀ ਆ ਤੇ ਅਸੀਂ ਪੂਰੀ ਤਰ੍ਹਾਂ ਇਸ ਗੱਲ ਨੂੰ ਲੈ ਕੇ ਸੁਚੇਤ ਆ ਮੈਂ ਹੁਣ ਹਸਪੀਟਲ ਦੇ ਵਿੱਚ ਆ ਸਾਰੇ ਬੱਚਿਆਂ ਦਾ ਹਾਲ ਜਾਣਿਆ ਬੱਚੇ ਤਕਰੀਬਨ ਤਕਰੀਬਨ ਠੀਕ ਨੇ ਟੋਟਲ ਬੱਸ ਦੇ ਵਿੱਚ ਮੈਨੂੰ ਜੋ ਪਤਾ ਲੱਗਿਆ 35 ਬੱਚੇ ਸੀ ਜਿਨ੍ਹਾਂ ਵਿੱਚੋਂ 8 ਬੱਚੇ ਆ ਜਿਹੜੇ ਉਹਨਾਂ ਦੇ ਸੱਟਾਂ ਵੱਜੀਆਂ ਸੀ ਤੇ ਅੱਠਾਂ ਦੇ ਵਿੱਚੋਂ ਦੋ ਬੱਚੇ तकरीबन तकरीबन ਠੀਕ ਸੀ ਤੇ ਉਹ ਡਾਕਟਰ ਸਾਹਿਬ ਨੇ ਉਹਨੂੰ ਛੁੱਟੀ ਦੇਤੀ ਹੈ ਤੇ 6 ਬੱਚੇ ਹੈਗੇ ਨੇ ਜਿਨ੍ਹਾਂ ਵਿੱਚੋਂ ਤਿੰਨ ਬੱਚੇ ਨੂੰ ਸਿਵਲ ਹਸਪੀਟਲ ਲਿਜਾਇਆ ਜਾ ਰਿਹਾ ਤੇਨ ਤਿੰਨ ਬੱਚੇ ਸਾਡੇ ਇਥੇ ਦੀਪ ਹਸਪੀਟਲ ਦੇ ਵਿੱਚ ਬਾਕੀ ਮੈਂ ਜਿਹੜੇ ਸਾਡੇ ਸਿਵਲ ਹਸਪੀਟਲ ਦੇ ਡਾਕਟਰ ਸਾਹਿਬ ਡਾਕਟਰ ਅਪਵੰਦੀ ਉਹਨਾਂ ਨਾਲ ਬਕਾਇਦਾ ਤੌਰ ਤੇ ਮੈਂ ਫੋਨ ਤੇ ਗੱਲ ਕੀਤੀ ਹੈ ਉਹਨਾਂ ਕੋਲ ਸਾਰੇ ਪ੍ਰਬੰਧ ਮੁਕੰਮਲ ਨੇ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਮੈਂ ਸਾਰੇ ਪੇਰੈਂਟਸ ਨੂੰ ਕਹਿੰਦਾ ਕਿ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਜੋ ਘਟਨਾ ਵਾਪਰੀ ਹੈ ਮਾੜੀ ਵਾਪਰੀ ਹੈ ਪਰ ਅਸੀਂ ਸਾਰਾ ਬੱਚਿਆਂ ਦੀ ਪੂਰੀ ਚੰਗੀ ਤਰ੍ਹਾਂ ਦੇਖਭਾਲ ਕਰ ਰਹੇ ਹਾਂ ਸਰ ਇੱਕ ਜਿਹੜਾ ਡਰਾਈਵਰ ਸੀ ਉਹ ਸ਼ਰਾਬੀ ਹਾਲਤ ਚ ਪਾਇਆ ਗਿਆ ਮੌਕੇ ਤੇ ਲੋਕਾਂ ਨੇ ਉਹਨੂੰ ਫੜਿਆ ਮੈਨੂੰ ਪਤਾ ਲੱਗਿਆ ਕਿ ਉਹਦੀ ਡਰਿੰਕ ਕੀਤੀ ਹੋਈ ਸੀ ਜੇਕਰ ਉਹਦੀ ਡਰਿੰਕ ਕੀਤੀ ਹੋਈ ਸੀ ਤਾਂ ਉਹ ਪੁਲਸ ਹਰਾਸਤ ਦੇ ਵਿੱਚ ਲਿਆ ਹੋਇਆ ਉਹਦਾ ਮੈਡੀਕਲ ਕਰਵਾਇਆ ਜਾਊਗਾ ਬਾਕੀ ਦਾ ਉਹਦੇ ਜੋ ਬਣਦੀ ਹੈ ਕਾਰਵਾਈ ਕੀਤੀ ਜਾਊ ਕਿਸੇ ਪ੍ਰਕਾਰ ਦੀ ਕੋਈ ਟੈਲ ਨਹੀਂ ਦਿੱਤੀ ਸਰ ਇੱਕ ਬੱਚਿਆਂ ਦੇ ਪੱਕੇ ਪੇਪਰ ਚੱਲ ਰਹੇ ਸੀ ਪਲੱਸ ਬੰਦੇ ਔਰ ਬੱਚੇ ਇੰਜਰਡ ਹੋ ਗਏ ਉਹ ਇੱਥੇ ਪਏ ਆ ਕਿ ਬੱਚਿਆਂ ਸਰਕਾਰ ਵੱਲੋਂ ਕਿ ਬੱਚਿਆਂ ਨੂੰ ਪੇਪਰ ਦੇ ਵਿੱਚ ਰਾਹਤ ਦਿੱਤੀ ਜਾਊਗੀ ਦੇਖੋ ਇਹ ਜਿਹੜੇ ਪਲੱਸ 1 ਦੇ ਪੇਪਰ ਹੁੰਦੇ ਆ ਤਕਰੀਬਨ ਸਕੂਲ ਨਹੀਂ ਲੈਣੇ ਹੁੰਦੇ ਆ ਤੇ ਅਸੀਂ ਸਕੂਲ ਦੇ ਜਿਹੜੇ ਇੰਚਾਰਜ ਸਾਹਿਬ ਨੇ ਉਹਨਾਂ ਨਾਲ ਗੱਲ ਕਰਕੇ ਉਹ ਕਹਿੰਦਾ ਜੋ ਮਤਲਬ ਮੇਰੇ ਕਹਿਣ ਤੋਂ ਬੱਚਾ ਦਾ ਨੁਕਸਾਨ ਨਹੀਂ ਹੋਣਦਿਆਂਗੇ ਪਰ ਬੱਚ ਸਰਕਾਰੀ ਸਕੂਲ ਦੇ ਬੱਚੇ ਸੀਗੇ ਔਰ ਸਰਕਾਰ ਵੱਲੋਂ ਕੀ ਬੱਚਿਆਂ ਨੂੰ ਕੀ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ ਤੁਹਾਡੇ ਵੱਲ ਦੇਖੋ ਅੱਜ ਤਾਂ ਅਸੀਂ ਆ ਕੇ ਵੇਖ ਹੀ ਰਹੇ ਬੱਚਿਆਂ ਨੂੰ ਜੋ ਵੀ ਕਰਨਾ ਪਿਆ ਜਿਹੜਾ ਇਲਾਜ ਹੈ ਟੋਟਲ ਅਸੀਂ ਆਪ ਕਰਵਾਵਾਂਗੇ ਕਿਸੇ ਪ੍ਰਕਾਰ ਦਾ ਮਾਪਿਆਂ ਤੇ ਬੋਧ ਨਹੀਂ ਪਾਵਾਂਗੇ ਬਾਕੀ ਜੋ ਜੋ ਵੀ ਅਸੀਂ ਬੱਚਿਆਂ ਦੀ ਮਦਦ ਕਰ ਸਕਦੇ ਹਾਂ ਕਰਾਂਗੇ ਸਰ ਜੀ ਜਿਵੇਂ ਬੱਚਿਆਂ ਨੇ ਅਧਰਾਜ ਚੁਟਾਇਆ ਕਿ ਮੌਕੇ ਤੇ ਕੋਈ ਐਂਬੂਲੈਂਸ ਨਹੀਂ ਪਹੁੰਚੀ ਬੱਚਿਆਂ ਨੂੰ ਪ੍ਰਾਈਵੇਟ ਗੱਡੀਆਂ ਤੇ ਸਵਾਰ ਕੀਤਾ ਗਿਆ ਮਾਪਿਆਂ ਨੂੰ ਜਾਂ ਰਾਹ ਹੀ ਰਾਵ ਨੂੰ ਤੇ ਇਹਦੇ ਵਿੱਚ ਕੋਈ ਨਹੀਂ ਜਿਹੜਾ ਹਾਦਸਾ ਹੋਇਆ ਉਹ ਦੂਸਰਾ ਲੈਂਕ ਰੋਡ ਤੇ ਹੋਇਆ ਔਰ ਐਸਐਸਐਫ ਦੀ ਗੱਡੀ ਤੁਰੰਤ ਪਹੁੰਚੀ ਆ ਕਣ ਕੋਈ ਲਜਾਨ ਦੀ ਜਾਂ ਬੱਚਿਆਂ ਨੂੰ ਕਢਣ ਦੀ ਕੋਈ ਨਾ ਦੇਰੀ ਹੋਈ ਆ ਤੇ ਨਾ ਕਿਸੇ ਪ੍ਰਕਾਰ ਦੀ ਪ੍ਰੋਬਲਮ ਆਉਣ ਦਿੱਤੀ ਆ ਸਾਰੇ ਬੱਚੇ ਅਸੀਂ ਲੈ ਕੇ ਆਉਂਦੇ ਆ ਜਗਰਾ ਸਿੰਘ ਰਾਜੂ ਆ ਜੀ ਰਾਜੂ ਜੀ ਕਿਹੜਾ ਪਿੰਡਾ ਤੁਹਾਡਾ ਤੁਹਾਡਾ ਪਿੰਡ ਕੁੱਸਾ ਜੀ ਤੁਹਾਡਾ ਬੱਚਾ ਵੀ ਬੇਤ ਸੀਗਾ ਜੀ ਹਾਂਜੀ ਹਾਂਜੀ ਤੇ ਇਹ ਸਕੂਲ ਤੇ ਕਿਹੜੇ ਸਕੂਲ ਦੀ ਗੱਲ ਆ ਜੀ ਇਹ ਇਨਿਹਾਰ ਸਿੰਘ ਦਾ ਸਰਕਾਰੀ ਸਕੂਲ ਜਦੋਂ ਤੁਸੀਂ ਬੱਚਾ ਘਰੋਂ ਚੜਾਇਆ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਇਹਦਾ ਜਿਹੜਾ ਡਰਾਈਵਰ ਆ ਉਹ ਸ਼ਰਾਬੀ ਆ ਨਹੀਂ ਬੱਚੇ ਹੀ ਆ ਆ ਜਦ ਅਸੀਂ ਚੜਾਉਣੇ ਮਤਲਬ ਪਹਿਲੀ ਗੱਲ ਸਾਡੇ ਬੱਚੇ ਤੇ ਅਸੀਂ ਦੁਆ ਲਈ ਜਿਵੇਂ ਹੋਈ ਦੁਆਗ ਆਪਣੇ ਆਪ ਚਾਹੁੰਦੇ ਹਾਂ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਜਵਾਕਾਂ ਦਾ ਦੇਖੋ ਜਵਾਕਾਂ ਦਾ ਇਲਾਜ ਕਰਾਇਆ ਜਾਵੇ ਜਵਾਕ ਡੈਮੇਜ ਬਹੁਤ ਹੋ ਗਿਆ ਤੁੰਜਾ ਸੱਟਾਂ ਵੱਜੀਆਂ ਹੁਣ ਤੁਸੀਂ ਬੱਚਿਆਂ ਨੂੰ ਲਾ ਹੋਈ ਤੁਹਾਡੀ ਗੱਲ ਬੱਚੇ ਨਾਲ ਤੁਹਾਡੇ ਆ ਗਏ ਪਾਸੇ ਜਾ ਕੇ ਦੇਖ ਕੇ ਬੱਚੇ ਕਿਹੜੇ ਹਸਪੀਟਲ ਦੇ ਵਿੱਚ ਦੀਪ ਹਸਪੀਟਲ ਕਿਵੇਂ ਵਾਪਰਿਆ ਹਸਤਾ ਦੀ ਹੋ ਜਾਣਕਾਰੀ ਇਹੀ ਸਾਨੂੰ ਕਬਾਦ ਦੇ ਵਿੱਚ ਕਾਲ ਆਈ ਹੈਗੀ ਵੀ ਬਸ ਬੱਚਿਆਂ ਵਾਲੀ ਪਲਟ ਗਈ ਅਸੀਂ ਜਦੋਂ ਇੱਥੇ ਪਹੁੰਚੇ ਆ ਉਦੋਂ ਤੱਕ ਬੱਚਿਆਂ ਨੂੰ ਹਸਪੀਟਲ ਵਗੈਰਾ ਲੈ ਕੇ ਜਾ ਚੁੱਕੇ ਸੀਗੇ ਪਰ ਅਸੀਂ ਕਹਿਣਾ ਚਾਹੁੰਦੇ ਆ ਵੀ ਅਸਲ ਦੇ ਵਿੱਚ ਸਰਕਾਰ ਦੀ ਨਲਾਇਕੀ ਹੈ ਜੀ ਕਿਉਂਕਿ ਜਿਹੜੇ ਸਕੂਲ ਆਫ ਐਮੀਨੈਂਸ ਦਾ ਢੰਡੋਰਾ ਫੈਟ ਰਹੀ ਆ ਭਗਵਾਨਤਮਾਨ ਸਰਕਾਰ ਅਸਲ ਦੇ ਵਿੱਚ ਦਿਖਾਉਣ ਨੂੰ ਕੁਝ ਹੋਰ ਆ ਪਰ ਜਦੋਂ ਅਸੀਂ ਤਾਕੀਕਤ ਦੇਖਦੇ ਆਗੇ ਹਕੀਕਤ ਦੇ ਵਿੱਚ ਮਤਲਬ ਇਹ ਠੇਕੇ ਤੇ ਡਰਾਈਵਰ ਰੱਖੇ ਵਿਆ ਠੇਕੇ ਤੇ ਇਹ ਬੱਸਾਂ ਗਈਆਂ ਪੂਰੇ ਫੰਡ ਨਹੀਂ ਜਾਰੀ ਕਰਦੇ ਤੇ ਢੰਡੋਰੇ ਵੱਡੇ ਵੱਡੇ ਫੜ ਪੱਟਦੇ ਆ ਕਿ ਸਰਕਾਰ ਇੰਡੀਆਂ ਇੰਡੀਆਂ ਫਲੈਕਸਾਂ ਲਾ ਕੇ ਵੀ ਅਸੀਂ ਜੀ ਸਿੱਖਿਆ ਦਾ ਆਹ ਕਰਤਾ ਸਿੱਖਿਆ ਦਾ ਉਹ ਕਰਤਾ ਪਰ ਹਕੀਕਤ ਦੇ ਵਿੱਚ ਜਦੋਂ ਦੇਖਦੇ ਆ ਤਾਂ ਹਕੀਕਤ ਅੱਜ ਅਜਾ ਸਾਕੀ ਬੱਪ ਕਿਵੇਂ ਵਾਪਰੇ ਕੀ ਕਾਰਨ ਬਣਿਆ ਕਾਰਨ ਇਹੀ ਬਣਿਆ ਵੀ ਡਰਾਈਵਰ ਆ ਜਿਹੜਾ ਮਤਲਬ ਉਹ ਡਰਿੰਕ ਕੀਤੀ ਵੀ ਸੀ ਉਹਦੀ ਤੇ ਇਹਦੀ ਸਿੱਧੀ ਸਿੱਧੀ ਸਰਕਾਰ ਜ਼ਿੰਮੇਵਾਰ ਆ ਜੀ ਕਿਉਂਕਿ ਸਰਕਾਰ ਨੂੰ ਇਹ ਚਾਹੀਦਾ ਵੀ ਉਹ ਜੇ ਸੱਚੀ ਸੀਰੀਅਸ ਆ ਜੀ এডਿਕੇਸ਼ਨ ਪ੍ਰਤੀ ਤਾਂ ਉਹ ਇਹਦਾ ਪ੍ਰਬੰਧ ਵਧੀਆ ਬਣਾਵੇ ਵਧੀਆ ਬੱਸਾਂ ਹੋਣ ਵਧੀਆ ਬੱਚਿਆਂ ਨੂੰ ਮਾਹੌਲ ਮਿਲੇ ਜਦੋਂ ਪੂਰੇ ਫੰਡ ਨਹੀਂ ਜਾਰੀ ਕਰਦੇ ਤੇ ਫਿਰ ਉਹਦੇ ਚੋਂ ਇਹੀ ਕੁਝ ਨਿਕਲਣਾਗਾ ਆ ਤੁਹਾਡਾ ਆਪਾਂ ਦਾ ਦਰਸ਼ਨ ਕਿਹੜਾ ਪਿੰਡ ਆ ਤੁਹਾਡਾ ਵੱਧ ਨਹੀਂ ਖੋਰ ਬਈ ਕਿੱਥੋਂ ਲੈ ਕੇ ਆ ਰਹੇ ਸੀ ਬੱਚਿਆਂ ਨੂੰ ਆਪਣੇ ਬਾ ਬਦਨੀ ਖੁਰ ਤੋਂ ਬਾ ਤੁਰਿਆ ਸੀ ਮਨਿਆ ਸਿੰਘ ਜਣਾ ਸੀ ਇਧਰੋਂ ਬਾਇਆ ਕਿਧਰ ਰਾਮਾ ਇਧਰ ਪਿੰਡਾਂ ਵਿੱਚ ਨਹੀਂ ਹੋ ਗਿਆ ਹਾਂ ਕੁੱਸਾ ਲੋਪੋ ਤੇ ਇਹ ਕਿਹੜੇ ਸਕੂਲ ਦੀ ਬੱਸ ਹੈ ਇਹ ਮਨਿਆਰ ਸਿੰਘ ਕਹਿੰਦੇ ਕਿਹੜੇ ਸਕੂਲ ਦੀ ਹੈ ਐਮਿਨਸ ਜੀ ਓਕੇ ਤੇ ਬੱਚੇ ਕਿੰਨੇ ਸੀ ਇਹਦੇ ਵਿੱਚ ਇਹਦੇ ਹੁਣਗੇ ਵਿੱਚ 25 26 ਹੋਣਗੇ ਇਹ ਪਲਟਣ ਦਾ ਕਾਰਨ ਕੀ ਬਣਿਆ ਇਹ ਬੱਸ ਉੱਦਾਂ ਉੱਦੇ ਘਟ ਵਿੱਚ ਵੱਜ ਗਿਆ ਤੇ ਬੱਚੇ ਬੱਚਿਆਂ ਦੀ ਕਿੰਨੇ ਬੱਚਿਆਂ ਦੀ ਹਾਲਤ ਕਹੇ ਜੀ ਆ ਬੱਚੇ ਹਾਲ ਤਾਂ ਕੁਝ ਨੇ ਦੋ ਮਦੋ ਜੋਕਾਂ ਦਾ ਵਸੋ ਨਹੀਂ ਤੁਹਾਡੇ ਕੋਈ ਸਕੂਲ ਦਾ ਕੋਈ ਆਈ ਮੈਨੇਜਮੈਂਟ ਆਈ ਇੱਥੇ ਤੁਸੀਂ ਦੱਸਿਆ ਉਹਨਾਂ ਨੇ ਵੀ ਐਕਸੀਡੈਂਟ ਹੋ ਗਿਆ ਅੱਜ ਤਾਂ ਵਾਹ ਇੱਥੇ ਕੋਈ ਨਹੀਂ ਫੋਨ ਕੇ ਬੱਚਿਆਂ ਨੂੰ ਕੌਣ ਲੈ ਕੇ ਗਿਆ ਫਿਰ ਇੱਥੋਂ ਇਹ ਤਾਂ ਆਪ ਆਪਣੇ ਬਾਪਾ ਪ੍ਰਾਈਵੇਟ ਬਾ ਲੈ ਕੇ ਗਏ ਬੰਦੇ ਮੇਰਾ ਨਾਮ ਹਰਦੀਪ ਸਿੰਘ ਜੀ ਹਰਦੀਪ ਸਿੰਘ ਜੀ ਕਿਵੇਂ ਇਹ ਐਕਸੀਡੈਂਟ ਵਾਪਰਿਆ ਤੁਸੀਂ ਪ੍ਰਤੱਖ ਸੀਗੇ ਦੇਖਿਆ ਕਿਵੇਂ ਮਗਰ ਆ ਰਹੇ ਸੀ ਕੀ ਕਿਵੇਂ ਵਾਪਰਿਆ ਇਹ ਬਸ ਬਹੁਤ ਜ਼ਿਆਦੇ ਤੇ ਸੀਗੀ ਤੇ ਉੱਥੋਂ ਸਾਈਡ ਹੁੰਦੀ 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 ਜਮਾ ਕੁੜੀ ਆ ਗਈ ਤੇ ਬੱਚਾ ਪਲਟ ਗਿਆ ओके ਜਦੋਂ ਅਸੀਂ ਬੱਚਿਆਂ ਨੂੰ ਕੱਢਿਆਗਾ ਬਾਹਰ ਇਹਦੀ ਡ੍ਰਿੰਕ ਕਰੀ ਵੀ ਸੀਗੀ ਤੇ ਬੱਚਿਆਂ ਦੇ ਸੱਟਾਂ ਤਿੰਨਾ ਚੌਂ ਦੇ ਬਾਵਾ ਜਾਂਦੇ ਆ ਤੇ ਬੱਚੇ ਪ੍ਰਾਈਵੇਟ ਗੱਡੀਆਂ ਦੇ ਅਸੀਂ ਭੇਜਿਆ ਨੇ ਹਾਲ ਸੰਗਲੇ ਨਹੀਂ ਬੱਚੇ ਕੋਈ ਸੀਰੀਅਸ ਤਾਂ ਨਹੀਂ ਹੈਗਾ ਜਿਆਦਾ ਨਹੀਂ ਸੀਰੀਅਸ ਹੈ ਨਹੀਂ ਕਿ ਉਹ ਢੂਈਟਾਈ ਵਿੱਚ ਕੱਚ ਬਹੁਤ ਖੁੱਬੇ ਹੈ ਬੱਚਿਆਂ ਦੇ ਗਿਣਤੀ ਕਿੰਨੀ ਸੀ ਬੱਚਿਆਂ ਦੀ ਵਿੱਚ ਬੱਸ ਨੇ ਤੇ 26 27 ਬੱਚੇ ਸੀਗੇ ਓਕੇ ਕਿਹੜੇ ਸਕੂਲ ਦੇ ਪਤਾ ਲੱਗਿਆ ਤੁਹਾਨੂੰ ਇਹ ਵਿੱਚ ਇੱਥੇ ਬੱਸ ਦੇ ਨਾਂ ਹੀ ਬੜਿਆ ਜੀ ਕਹਿੰਦੇ ਸਰਕਾਰੀ ਸਕੂਲ ਆ ਐਮ ਇਨਸ ਨਿਹਾਲ ਸਿੰਘ ਵਾਲੇ ਮਧੇਰ ਰੋਡ ਤੇ ਆ ਦੱਸਦੇ ਇਮੇਜ ਵਿੱਚ ਮੈਨੂੰ ਪਤਾ ਲੱਗਦਾ ਹੈਗਾ ਨਹੀਂ ਬੱਚੇ ਆਪਣੇ ਪਿੰਡਾਂ ਤੋਂ ਹੀ ਲੈ ਕੇ ਆ ਰਹੇ ਸੀ ਅੱਛਾ ਜੀ ਰਾਮੇ ਦੇ ਵੀ ਬੱਚੇ ਸੀਗੇ ਸਾਡੇ ਪਿੰਡ ਦੇ ਵੀ ਸੀਗੇ ਜੀ ਅੱਛਾ ਤੁਹਾਡੇ ਕਿਹੜੇ ਪਿੰਡ ਰਾਮਾ ਪਿੰਡ ਆ ਜੀ ਸਾਡਾ ਅੱਛਾ ਇਹ ਆਪਣੇ ਪਿੰਡਾਂ ਦੇ ਬੱਚੇ ਇੱਧਰ ਨੇੜੇ ਤੇਰੇ ਪਿੰਡਾਂ ਦੇ ਹਾਂ ਜੀ ਹਾਂ ਜੀ ਇੱਧਰੋਂ ਕੁਛੇ ਤੋਂ ਇੱਧਰੋਂ ਹੀ ਆਉਂਦੀ ਹੈ ਜੀ ਵਾਸ ਇਹ ਕੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਰੋਜ ਹਾਸੇ ਹੁੰਦੇ ਆ ਇਹ ਬੱਸਾਂ ਨੂੰ ਪਰ ਡਰਾਈਵਰ ਰੱਖੇ ਜਿਹੜੇ ਸ਼ਰਾਬੀ ਕੁਬਾਬੀ ਰੱਖੇ ਆ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ ਆ ਪਤਾ ਇਹ ਕਹਿਣਾ ਚਾਹੁੰਦੇ ਆ ਜੀ ਪਹਿਲੀ ਗੱਲ ਆ ਬੱਸਾਂ ਨੂੰ ਦੇਖਣਾ ਚਾਹੀਦਾ ਇਹਨਾਂ ਦੇ ਕਾ ਪੂਰੇ ਵਧੀਆ ਕਾਮਯਾਬ ਡਰਾਈਵਰ ਇਹੇ ਜੇ ਬੱਚੇ ਇਹੇ ਜੇ ਤਾਂ ਬੱਚਿਆਂ ਨੂੰ ਮਾਰ ਦੂਗਾ ਜਿਹੇ ਜੇ ਇਹ ਡਰਾਈਵਰ ਆ ਜੀ ਉਹ ਡਰਿੰਕ ਕਰੀ ਵੀ ਆ ਦੀ ਹਾਂਜੀ ਸਰ ਤੁਸੀਂ ਹਾਸੇ ਵਾਲੀ ਜਗ੍ਹਾ ਤੇ ਪਹੁੰਚੇ ਇੱਕ ਬੱਚਿਆਂ ਨਾਲ ਭਰੀ ਬੱਸ ਪਲਟੀ ਆ ਕੀ ਕਾਰਨ ਬਣਿਆ ਉਹਦਾ ਪਲਟਣ ਦਾ ਜੀ ਡਰਾਈਵਰ ਨੂੰ ਕਾਬੂ ਕੀਤਾ ਹੋਇਆ ਪਰ ਲੱਕ ਨੇ ਫੜ ਲਿਆ ਸੀਗਾ ਉਹ ਜਦ ਦੀ ਆ ਵੀ ਸ਼ਰਾਬ ਪੀਤੀ ਆ ਮੈਂ ਉਹਦਾ ਮੈਡੀਕਲ ਕਰਾਉਣਾ ਤੇ بچے ਹਸਪੀਟਲ ਦੇ ਵਿੱਚ ਭੇਜ ਦਿੱਤੇ ਗਏ ਨੇ ਕਿੰਨੇ ਬੱਚੇ ਸੀਗੇ ਸਾਰ ਵਿੱਚ ਇਹ ਟੋਟਲ 40 ਬੱਚੇ ਦੱਸਦੇ ਆ ਜੀ ਬਾਕੀ ਇੱਥੇ ਆ ਬਾਕੀ ਕੁਝ ਸੀਰੀਅਸ ਹੋਏ ਤਾਂ ਜਾ ਕੇ ਕੋਲ ਲੈਣੇ ਪਾ ਤਾ ਜਾਣਾ ਹੈ ਤੁਹਾਡੇ ਵੱਲੋਂ ਕੀ ਦੇ ਖਿਲਾਫ ਕਰ ਬੈਗੇ ਲੋਕਾਂ ਦੀ ਮੰਗ ਆ ਵੀ ਜਿਹੜੀ ਇਹ ਬੱਸ ਆ ਇਹ ਸਿੰਗਲ ਟਾਇਰੀ ਆ ਜਿਹੜੀਆਂ ਸਕੂਲਾਂ ਵਾਲੀ ਬੱਸਾਂ ਪਾਸ ਹੁੰਦੀਆਂ ਉਹ ਡਬਲ ਟਾਇਰੀਆਂ ਹੁੰਦੀਆਂ ਵੀ ਇਹ ਬੱਸ ਚੱਲਣ ਦੇ ਲਾਇਕ ਵੀ ਨਹੀਂ ਸੀ ਔਰ ਜਿਹੜਾ ਇਹ ਤਾਂ ਸ਼ਰਾਬੀ ਜਿਹੜਾ ਡਰਾਈਵਰ ਸੀ ਔਰ ਉਹਦੀ ਏਜ ਵੀ 65 ਤੋਂ ਪਾਰਸ ਆ ਵੀ ਇਹ ਸਕੂਲ ਦੇ ਖਿਲਾਫ ਫਿਰ ਤੁਸੀਂ ਮੈਨੇਜਮੈਂਟ ਦੇ ਖਿਲਾਫ ਕੋਈ ਕਾਰਵਾਈ ਕਰੋਗੇ ਵੀ ਜਿਹੜਾ ਬੰਦਾ 52 ਸਾਲ ਤੋਂ ਉੱਪਰ ਹੋ ਜਾਂਦਾ ਉਹ ਰੋਡ ਦੇ ਉੱਪਰ ਚੱਲ ਨਹੀਂ ਸਕਦਾ ਕੀ ਕਹਿਣਾ ਕਹੋਗੇ ਅੱਜ ਤਬਦੀਸ਼ ਕਰਦੇ ਹਾਂ ਤੁਸੀਂ ਦੇ ਵਿੱਚ ਜੋ ਵੀ ਜਿਹਦੇ ਖਿਲਾਫ ਅਕਸ਼ਮ ਹੈ ਸਾਰਿਆਂ ਦੇ ਲਵਾਂਗੇ ਤਫਤੀਸ਼ ਕਰਦੇ ਮੁੜਲੀ ਤਫਤੀਸ਼ ਕੀ ਕਰ ਰਹੇ ਹੋ ਮੁੜਲੀ ਤਫਤੀਸ਼ ਦੇ ਵਿੱਚ ਪਹਿਲਾਂ ਡਰਾਈਵਰ ਦਾ ਮੈਡੀਕਲ ਕਰਾਉਣਾ ਹੈ ਬੱਚਿਆਂ ਦੇ ਜਾ ਕੇ ਬਿਆਨ ਲੈਣੇ ਕੀ ਹੋਵੇ ਕਿਵੇਂ ਹੱਸਦਾ ਹੋਇਆ ਤੁਹਾਨੂੰ ਲੱਗਣ ਦੇਖਣ ਤੋਂ ਲੱਗਦਾ ਸੀ ਵਾਕਈ ਸ਼ਰਾਬੀ ਸੀ ਉਹ ਨਹੀਂ ਅਜੇ ਤਾਂ ਕੋਈ ਕਬਰਾਇਆ ਵੀ ਹੋ ਸਕਦਾ ਡਾਕਟਰ ਸਾਹਿਬ ਦੱਸਣਗੇ